ਹਲਕਾ ਸਾਹਨੇਵਾਲ ਅਧੀਨ ਪੈਂਦੇ ਪਿੰਡ ਖਾਸੀ ਕਲਾਂ ਵਿਖੇ ਫੁੱਟਬਾਲ ਤੇ ਵਾਲੀਬਾਲ ਦਾ ਮਹਾਕੁੰਭ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਮੁੱਖ ਮਹਿਮਾਨ ਤੌਰ ਤੇ ਪੁੱਜੇ ਅਜਮੇਰ ਸਿੰਘ ਭਾਗਪੁਰ ਤੇ ਔਲਖ ਨੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ। ਇਸ ਮੌਕੇ ਜਾਣਕਾਰੀ ਸਾਂਝੀ ਕਰਦੇ ਹੋਏ ਸਮਾਜ ਸੇਵੀ ਤੇ ਸਰਪੰਚ ਕਰਮਜੀਤ ਸਿੰਘ ਗਰੇਵਾਲ ਨੇ ਦੱਸਿਆ ਕਿ ਇਹ ਟੂਰਨਾਮੈਂਟ ਗ੍ਰਾਮ ਪੰਚਾਇਤ, ਪਿੰਡ ਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ ਅਤੇ ਇਸ ਦਾ ਇੱਕੋ ਇੱਕ ਮਕਸਦ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਦੇ ਵੱਲ ਪ੍ਰੇਰਿਤ ਕਰਨਾ ਹੈ। ਇਸ ਟੂਰਨਾਮੈਂਟ ਦੇ ਵਿੱਚ ਫੁੱਟਬਾਲ ਦੀਆਂ 32 ਟੀਮਾਂ ਨੇ ਅਤੇ ਵਾਲੀਬਾਲ ਦੀਆਂ 22 ਟੀਮਾਂ ਨੇ ਹਿੱਸਾ ਲਿਆ। ਫੁੱਟਬਾਲ ਦੇ ਪ੍ਰਸਿੱਧ ਕਮੈਂਟੇਟਰ ਜੱਸਾ ਬਰਮਾਲੀਪੁਰ ਨੇ ਆਪਣੇ ਸ਼ਬਦਾਂ ਦੇ ਜਾਦੂ ਦੇ ਨਾਲ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕੀਤਾ। ਇਸ ਮੌਕੇ ਗ੍ਰਾਮ ਪੰਚਾਇਤ ਤੋਂ ਇਲਾਵਾ ਭਰਪੂਰ ਸਿੰਘ ਗਿੱਲ, ਨਿਰਮਲ ਸਿੰਘ ਨਿੰਮਾ, ਪ੍ਰਿਤਪਾਲ ਸਿੰਘ ਗਰੇਵਾਲ, ਅੰਮ੍ਰਿਤਪਾਲ ਸਿੰਘ ਸਾਬਕਾ ਸਰਪੰਚ, ਇੰਦਰਜੀਤ ਸੋਮਲ, ਸੁਖਦੇਵ ਸਿੰਘ ਗਿੱਲ ਤੋਂ ਇਲਾਵਾ ਹੋਰ ਹਾਜ਼ਰ ਸਨ।
ਜਿਵੇਂ ਕਿ ਤੁਹਾਨੂੰ ਪਤਾ, ਸਾਡਾ ਚੌਥਾ ਸਾਲਾਨਾ ਇਸ ਵਾਰ ਵਾਲੀਬਾਲ ਕੱਚੀ ਦਾ ਵੀ ਟੂਰਨਾਮੈਂਟ ਚੱਲ ਰਿਹਾ। ਇਸ ਦੇ ਵਿੱਚ 22 ਟੀਮਾਂ ਐਂਟਰ ਹੋ ਚੁੱਕੀਆਂ ਹਨ ਤੇ ਇਸ ਦਾ ਪਹਿਲਾ ਇਨਾਮ 11,000, ਦੂਜਾ ਇਨਾਮ 9100, ਤੀਜਾ ਇਨਾਮ 7100 ਤੇ ਚੌਥਾ ਇਨਾਮ 5100 ਆ। ਤੇ ਫੁੱਟਬਾਲ ਅਤੇ ਕਬੱਡੀ ਦੇ ਪ੍ਰਾਈਜ਼ ਦੀ ਜਿਹੜੀ ਆਪਣੇ ਇਨਾਮ ਵੰਡ ਸਮਾਰੋਹ ਆ, ਉਹ ਹਰਦੀਪ ਸਿੰਘ ਜੀ ਮੁੱਡੀਆਂ, ਕੈਬਨਿਟ ਮਿਨਿਸਟਰ ਕਰਨਗੇ। ਅਤੇ ਇਸ ਵਾਰ ਅਸੀਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਕਬੱਡੀ 18 ਸਾਲੀ ਰੱਖੀ ਹੈ ਤੇ 40 ਸਾਲੀ ਹੈ, ਜੋ ਕਿ ਇੱਕ ਨਵਾਂ ਉਪਰਾਲਾ ਹੈ, ਕਿਉਂਕਿ ਹਰ ਕੋਈ ਅੱਜ ਕੱਲ੍ਹ ਕਲੱਬ ਦੇ ਪਲੇਅਰਾਂ ਨੂੰ ਪੂਜਦਾ ਹੈ, ਪਰ ਅਸੀਂ ਨਵਾਂ ਉਪਰਾਲਾ ਸੋਚਿਆ। ਸਾਡੇ ਸੀਨੀਅਰ ਪਲੇਅਰਾਂ ਨੇ ਸਾਨੂੰ ਸੁਝਾਅ ਦਿੱਤਾ ਵੀ ਬੱਚਿਆਂ ਨੂੰ ਉਤਸ਼ਾਹਿਤ ਕਰੋ ਤੇ ਇਸ ਵਾਰ ਨਵੀਂ ਗਰੇਵਾਲ ਆਸਟ੍ਰੇਲੀਆ ਵੱਲੋਂ ਛੋਟੇ ਬੱਚਿਆਂ ਲਈ ਟਰੈਕ ਸੂਟ ਅਤੇ 25 ਜਰਸੀਆਂ ਵੀ ਦਿੱਤੀਆਂ ਜਾਣਗੀਆਂ ਅਤੇ ਭੋਲਾ ਸਪੋਰਟਸ BK ਵੱਲੋਂ ਸਾਨੂੰ 32 ਜਰਸੀਆਂ ਐਜ਼ ਆ ਜੋ ਵੀ ਬੈਸਟ ਪਲੇਅਰ ਨਿਕਲਦਾ ਪ੍ਰਤੀ ਮੈਚ ਤੋਂ, ਅਸੀਂ ਉਹ ਵੀ ਦੇ ਰਹੇ ਹਾਂ ਨਾਲ ਦੀ ਨਾਲ।
ਕਿੰਨਵਾਂ ਟੂਰਨਾਮੈਂਟ ਆ ਤੇ ਕਿੰਨੀਆਂ ਟੀਮਾਂ ਆਈਆਂ ਸੀ ਤੇ
ਸਾਡੇ ਇਸ ਵਾਰ 2025 ਦੇ ਵਿੱਚ ਸਾਲਾਨਾਵਾਰ 45ਵਾਂ ਟੂਰਨਾਮੈਂਟ ਚੱਲ ਰਿਹਾ, ਜੋ ਕਿ ਬੜੀ ਹੀ ਧੂਮਧਾਮ ਨਾਲ ਅੱਜ ਤੀਜਾ ਦਿਨ ਸਮਾਪਤ ਹੋ ਗਿਆ, ਜਿਸ ਦੇ ਵਿੱਚ ਅੱਜ ਟੀਮਾਂ ਨੇ ਜਿੱਤ ਪ੍ਰਾਪਤ ਕਰਕੇ ਕੁਆਟਰ ਦੇ ਵਿੱਚ ਚਲੇ ਗਈਆਂ ਤੇ ਕੱਲ੍ਹ ਸਵੇਰੇ ਪਹਿਲਾ ਤੇ ਦੂਜਾ ਪ੍ਰੀ ਕੁਆਟਰ ਹੋਊਗਾ ਤੇ ਚਾਰ ਕੁਆਟਰ ਹੋਣਗੇ ਜੀ।
ਤੇ ਕਿੰਨੇ ਕਿੰਨੇ ਇਨਾਮ ਆ ਕਿੰਨੀਆਂ ਟੀਮਾਂ ਨੂੰ?
ਸਾਡੇ ਤਕਰੀਬਨ ਜੀ 32 ਟੀਮਾਂ ਨੂੰ ਹੀ ਪ੍ਰਾਈਜ਼ ਨੇ ਇਸ ਵਾਰ। ਪਹਿਲਾ ਇਨਾਮ 1,01,000, ਦੂਜਾ ਇਨਾਮ 71,000, ਤੀਜਾ ਤੇ ਚੌਥਾ 15-15 ਹਜ਼ਾਰ। ਕੁਆਟਰ ਫਾਈਨਲ ਟੀਮਾਂ ਨੂੰ 71-71 ਹਜ਼ਾਰ 100 ਦਿੱਤੇ ਜਾਣਗੇ ਤੇ ਪਹਿਲੇ ਦਿਨ ਤੋਂ ਹੀ ਅਸੀਂ ਲੂਜ਼ ਕਰਨ ਵਾਲੀ ਟੀਮ ਨੂੰ 11-1100 ਰੁਪਈਆ ਦੇ ਰਹੇ ਹਾਂ।
ਤੇ ਟੂਰਨਾਮੈਂਟ ਦਾ ਉਦਘਾਟਨ ਤੇ ਇਨਾਮਾਂ ਦੀ ਵੰਡ ਕਿਹਨੇ ਕਰਨੀ?
ਟੂਰਨਾਮੈਂਟ ਦਾ ਉਦਘਾਟਨ ਸਰਜੀਤ ਸਿੰਘ ਢਿੱਲੋਂ ਸਾਹਿਬ, ਉਹਨਾਂ ਨੇ ਕੀਤਾ ਅਤੇ ਹੋਰ ਕੁਛ। ਤੇ ਕੱਲ੍ਹ ਨੂੰ ਸਾਡੇ ਕੋਲ ਬਹੁਤ ਹੀ ਉੱਘੀ ਸ਼ਖਸੀਅਤ MP doctor Amar Singh ji ਵੀ ਪਹੁੰਚ ਰਹੇ ਨੇ।